ਇੱਕ ਰੋਸ ਵਜੋਂ ਇੱਥੇ ਬੈਠੇ ਆ, ਨਾ ਕਿ ਖਾਣ ਪੀਣ ਦੇ ਲਈ ਆਏ ਹਾਂ, ਬਲਕਿ ਉਹਨਾਂ ਨੇ ਕਿ ਅਸੀਂ ਆਪਣੇ ਦਿਲ ਦਾ ਜਿਹੜਾ ਦੁੱਖ ਦਰਦ ਆ, ਉਹ ਸਰਕਾਰ ਤੱਕ ਪਹੁੰਚਾਉਣ ਦੇ ਲਈ ਇੱਥੇ ਪਹੁੰਚੇ ਹਾਂ।
26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ, ਜਿਸ ਦਿਨ ਪੂਰਾ ਦੇਸ਼ ਸੰਵਿਧਾਨ ਦਿਵਸ ਮਨਾ ਰਿਹਾ ਸੀ, ਪੂਰੇ ਦੇਸ਼ ਦੇ 140 ਕਰੋੜ ਲੋਕਾਂ ਦੇ ਲਈ ਪਰਮ ਪੂਜਨੀਆ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਸੰਵਿਧਾਨ ਰਚਿਆ ਔਰ 26 ਜਨਵਰੀ 1950 ਨੂੰ ਲਾਗੂ ਹੋਇਆ।
ਆਵਾਜ਼ ਦੋ, ਗੱਲ ਨਹੀਂ ਹੋਈ ਸਾਡੇ ਪਿੱਛੇ। ਆਵਾਜ਼ ਦੋ, ਬਾਬਾ ਤੇਰੀ ਸੋਚ ਤੇ,
ਔਰ ਉਸੇ ਦਿਨ ਇੱਕ ਸਾਜ਼ਿਸ਼ ਦੇ ਤਹਿਤ ਇੱਕ ਇੰਨਾ ਵੱਡਾ ਜੁਰਮ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਜਿਹੜੀ ਆ ਉਹ ਖੰਡਿਤ ਕੀਤੀ ਗਈ।
ਬਾਬਾ ਸਾਹਿਬ ਤੇਰੀ ਸੋਚ ਤੇ। ਤੋ ਸਾਥੀਓ, ਅੱਜ ਅਸੀਂ ਲੁਧਿਆਣੇ ਦੇ ਵਿੱਚ
ਔਰ ਖੰਡਿਤ ਨਹੀਂ ਕੀਤੀ ਗਈ, 140 ਕਰੋੜ ਲੋਕ ਜਿਹੜੇ ਭਾਰਤ ਦੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਮੰਨਦੇ ਆ, ਉਹਨਾਂ ਦੀ ਭਾਵਨਾਵਾਂ ਦਾ ਕਤਲ ਕੀਤਾ ਗਿਆ।
ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ, ਉਸ ਦੇ ਰੋਸ ਵਜੋਂ ਆਪਣੇ ਦੁੱਖ ਨੂੰ ਜ਼ਾਹਰ ਕਰਨ ਦੇ ਲਈ ਲੁਧਿਆਣੇ ਦੇ ਚੌਂਕ ਘੰਟਾ ਘਰ ਦੇ ਵਿੱਚ ਬੈਠੇ ਆ।
ਔਰ ਫਿਰ ਵੀ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹ ਚੁੱਪਚਾਪ ਉਹ ਦੇਖ ਰਹੀ ਹੈ ਤਮਾਸ਼ਾ। ਔਰ ਇਹ ਜਿਹੜਾ ਇੰਨਾ ਵੱਡਾ ਗੁਨਾਹ ਕੀਤਾ ਗਿਆ ਵਾ, ਇਹ ਕਿਸੇ ਸਾਜ਼ਿਸ਼ ਦੇ ਤਹਿਤ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਮੂਰਤੀ ਕਿੰਨੀ ਉੱਚੀ ਆ।
ਕਿਉਂ ਬੈਠੇ ਆ?
ਪਹਿਲਾਂ ਉੱਥੇ ਪੌੜੀ ਲਿਆਂਦੀ ਗਈ, ਪੌੜੀ ਲਾ ਕੇ ਸਪੈਸ਼ਲ ਕਿਸੇ ਨੇ ਉੱਥੇ ਮੂਵੀ ਬਣਾਈ
ਕਿਉਂਕਿ ਅੰਮ੍ਰਿਤਸਰ ਜਿਹੜਾ ਕਿ ਜਿਸ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ,
ਔਰ ਮੂਵੀ ਬਣਾਉਣ ਤੋਂ ਵਾਇਰਲ ਕੀਤੀ। ਔਰ ਤੁਸੀਂ ਦੇਖਦੇ ਹੋ ਕਿ ਹਥੌੜਿਆਂ ਦੀ ਆਵਾਜ਼ ਆ ਰਹੀ ਆ।
ਉਸ ਦੇ ਨੇੜੇ
ਇਹਦਾ ਨਾਲ ਸਿੱਧਾ ਸਿੱਧਾ ਵਾ ਕਿ ਸਾਡੇ ਦੇਸ਼ ਨੂੰ ਤੋੜਨ ਦੀ ਸਾਜ਼ਿਸ਼ ਜਿਹੜੀ ਆ ਉਹ ਰਚੀ ਜਾ ਰਹੀ ਆ।
ਜਿੱਥੇ ਪੁਲਿਸ ਚੌਂਕੀ 102 ਹੈ, ਉਸ ਦੇ ਨੇੜੇ ਇੱਕ ਵਿਅਕਤੀ ਬਾਬਾ ਸਾਹਿਬ ਦਾ ਇੱਕ ਸਟੈਚੂ ਤੇ ਪੌੜੀ ਲਗਾ ਕੇ ਚੜ੍ਹ ਜਾਂਦਾ,
ਇਹਦੇ ਵਿੱਚ ਏਜੰਸੀਆਂ ਦਾ ਕੰਮ ਹੈ। ਔਰ ਅਸੀਂ ਮੰਗ ਕਰਦੇ ਹਾਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਤੋਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ, ਕਿਉਂਕਿ ਇਹਦੀ ਨਿਆਂ ਜਾਂਚ ਜਿਹੜੀ ਹੋਣੀ ਚਾਹੀਦੀ ਆ। ਔਰ ਇਹਦੇ ਪਿੱਛੇ ਕਿਹੜੇ ਕਿਹੜੇ ਲੋਕ ਆ ਜਿਹੜੇ ਕਿ ਪਰਦੇ ਦੇ ਪਿੱਛੇ ਕੰਮ ਕਰ ਰਹੇ ਆ, ਕਿਉਂਕਿ ਇਸੇ ਤਰ੍ਹਾਂ ਪਹਿਲਾਂ ਵੀ ਕੋਈ ਦੁਬਈ ਤੋਂ ਆਇਆ ਸੀ, ਉਹਨੇ ਪੰਜਾਬ ਦਾ ਮਾਹੌਲ ਖਰਾਬ ਕਰਿਆ ਸੀ।
ਜਦ ਕਿ ਉਸ ਦਿਨ ਇਸ ਦੇਸ਼ ਦਾ 76ਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੀਗਾ ਔਰ ਉਸ ਵਿਅਕਤੀ ਨੇ ਉਸੇ ਦਿਨ ਇਹ ਚੜ੍ਹ ਕੇ ਜੋ ਕਰਤੂਤ ਕੀਤੀ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ।
ਔਰ ਇਹ ਵੀ ਸਾਨੂੰ ਜਿਹੜੀ ਜਾਣਕਾਰੀ ਮਿਲੀ ਆ ਕਿ ਪਿੱਛੋਂ ਇਹ ਦੁਬਈ ਤੋਂ ਆਇਆ ਹੋਇਆ ਇਨਸਾਨ ਹੈ। ਨਹੀਂ ਤਾਂ ਉਹ ਜ਼ਾਲਮ ਆਦਮੀ ਦੀ ਇੰਨੀ ਜ਼ਰੂਰਤ ਨਹੀਂ ਆ ਕਿ ਉਹ ਇੰਨੀ ਉੱਚੀ ਮੂਰਤੀ ਤੇ ਚੜ੍ਹ ਕੇ ਔਰ ਇੰਨਾ ਵੱਡਾ ਹਮਲਾ ਬਾਬਾ ਸਾਹਿਬ ਦੀ ਮੂਰਤੀ ਤੇ ਕਰੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਸੰਵਿਧਾਨ ਹੈ, ਉਹ ਪੂਰੇ ਭਾਰਤੀਆਂ ਲੋਕਾਂ ਦੇ ਲਈ ਲਿਖਿਆ ਹੈ, ਨਾ ਕਿ ਕਿਸੇ ਇੱਕ ਵਿਸ਼ੇਸ਼ ਜਾਤੀ ਦੇ ਲਈ ਲਿਖਿਆ ਹੈ।
ਉਹ ਬਾਬਾ ਸਾਹਿਬ ਦੀ ਮੂਰਤੀ ਤੇ ਹਮਲਾ ਨਹੀਂ ਹੈ, ਉਹ ਭਾਰਤ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਸਿਰ ਤੇ ਹਮਲਾ ਵਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ, ਮੈਂ ਨਰੇਸ਼ ਧਿਗਾਂਨ, ਰਾਸ਼ਟਰੀ ਨਿਰਦੇਸ਼ਕ ਭਾਰਤੀ ਵਾਲਮੀਕੀ ਧਰਮ ਸਮਾਜ, ਚੇਅਰਮੈਨ ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ, ਪੁਰਜ਼ੋਰ ਅਪੀਲ ਕਰਦਾ ਮੈਂ ਕਿ ਜਲਦੀ ਤੋਂ ਜਲਦੀ ਇਹਦੀ ਨਿਆਂ ਜਾਂਚ ਹੋ ਕੇ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਦੇਸ਼ ਧਰੋਹ ਦਾ ਜਿਹੜਾ ਪਰਚਾ ਵਾ, ਜੋ ਕਿ NSA ਲਾ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ।
ਉਸ ਸੰਵਿਧਾਨ ਦੇ ਅੰਤਰਗਤ ਇਹ ਦੇਸ਼ ਚੱਲਦਾ ਹੈ ਔਰ ਇਸ ਦੇਸ਼ ਦਾ ਜਿਹੜਾ ਕਾਨੂੰਨ ਹੈ, ਉਸ ਕਾਨੂੰਨ ਦੇ ਮੁਤਾਬਕ ਇਹ ਸਰਕਾਰਾਂ ਚੱਲਦੀਆਂ ਹਨ। ਜਿਵੇਂ ਕਿ ਕਿਹਾ ਜਾਂਦਾ, ਗੌਰਮੈਂਟ ਉਹ ਹੁੰਦੀ ਹੈ ਜਿਹੜੀ ਕਿ ਮੇਨਟੇਨੈਂਸ ਤੇ ਗੌਰ ਰੱਖੇ।
ਨਹੀਂ ਤਾਂ ਇਹ ਜਿਹੜਾ ਭਾਰਤ ਦੇ ਲੋਕ ਆ, ਇਹ ਕਿਸੇ ਨੂੰ ਨਹੀਂ ਬਖਸ਼ਦੇ। ਤੁਸੀਂ ਦੇਖ ਰਹੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਹਰ ਥਾਂ ਤੇ ਪ੍ਰਦਰਸ਼ਨ ਹੋ ਰਹੇ ਆ।
ਇਹ ਕਿਹੋ ਜਿਹੀ ਸਰਕਾਰ ਹੈ ਜਿਹਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਹਰਿਮੰਦਰ ਸਾਹਿਬ ਦੇ ਵਿੱਚ ਆਉਣ ਲੋਕ ਵਾਲੇ ਲੋਕ, ਵਿਦੇਸ਼ੀ ਲੋਕ ਆਉਣ ਜਾਣ ਵਾਲੇ ਲੋਕ, ਜਿੱਥੇ ਕਿ ਇਹ ਘਟਨਾ ਵਾਪਰਨ ਜਾ ਰਹੀ ਹੈ।
ਅੱਜ ਪੰਜਾਬ ਵੀ ਬੰਦ ਹੈ, ਖਾਸ ਕਰਕੇ ਲੁਧਿਆਣਾ ਹੁਣ ਘੰਟਾ ਘਰ ਚੌਕ ਦੇ ਵਿੱਚ ਜੋ ਕਿ ਸੰਵਿਧਾਨ ਬਚਾਓ ਮੋਰਚੇ ਵੱਲੋਂ ਜੋ ਇੱਥੇ ਧਰਨਾ ਦਿੱਤਾ ਗਿਆ ਵਾ, ਮੈਂ ਉਹਨਾਂ ਦੇ ਵੀ ਧੰਨਵਾਦ ਕਰਦਾ ਵਾਂ।
ਤਾਂ ਸਾਥੀਓ, ਇਸ ਘਟਨਾ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਚਾਹੇ ਉਹ ਵਿਅਕਤੀ ਫੜ ਲਿਆ ਹੈ, ਉਸ ਫੜੇ ਹੋਏ ਵਿਅਕਤੀ ਦੇ ਉੱਤੇ ਦੇਸ਼ ਧਰੋਹ ਦਾ ਜੋ ਧਾਰਾ ਲਗਾਈ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹਾ ਕੁੱਤਾ ਵਿਅਕਤੀ ਏਦਾਂ ਦੀ ਹਰਕਤ ਨਾ ਕਰ ਸਕੇ।
ਔਰ ਜਿਹੜੇ ਪੁਲਿਸ ਕਮਿਸ਼ਨਰ ਆ ਸਾਡੇ ਲੁਧਿਆਣੇ ਦੇ ਜਾਂ DC ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਕਿ ਜਲਦੀ ਤੋਂ ਜਲਦੀ CM ਸਾਹਿਬ ਤੱਕ ਇਹ ਸਾਰੀ ਰਿਪੋਰਟ ਜਿਹੜੀ ਭੇਜ ਕੇ ਜਿਹੜਾ ਉਹਨਾਂ ਨੇ ਪਰਚਾ ਦਰਜ ਕਰਿਆ ਵਾ, ਇੱਕ ਮਾਮੂਲੀ ਜਿਹੀ ਧਾਰਾਵਾਂ ਲਾ ਕੇ ਉਹ ਪਰਚਾ ਦਰਜ ਕਰਿਆ ਹੈ। ਸਿਰਫ ਇੱਕ ਲੋਲੋ ਚੋਪੀ ਕਰਕੇ ਸਿਰਫ ਅਥਰੂ ਪੁੱਛਣ ਦੀ ਗੱਲ ਕੀਤੀ ਗਈ ਹੈ, ਪਰ ਇਹਦੇ ਵਿੱਚ ਜਿਹੜੀ ਸਾਜ਼ਿਸ਼ ਆ ਉਹਨੂੰ ਨੰਗਾ।
ਦੂਜੇ
ਹਾਂਜੀ ਜੀ, ਮੈਂ ਮਨੀ ਬਿਰਲਾ। ਪਹਿਲਾਂ ਤਾਂ ਸਾਰਿਆਂ ਨੂੰ, ਮੇਰੇ ਸਾਥੀਆਂ ਨੂੰ ਮੇਰੇ ਵੱਲੋਂ ਜੈ ਭੀਮ। ਸਾਥੀਓ, ਜਿਹੜਾ ਤੁਸੀਂ ਦੇਖਿਆ ਹੀ ਆ 26 ਜਨਵਰੀ, ਜਿਹਨੂੰ ਰਿਪਬਲਿਕ ਡੇ ਤੇ ਸੰਵਿਧਾਨ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਵਾ, ਉਸ ਦਿਨ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ BR Ambedkar ji ਦੀ ਜਿਹੜੀ ਮੂਰਤੀ ਦਾ ਅਪਮਾਨ ਕੀਤਾ ਗਿਆ ਵਾ ਤੇ ਸੰਵਿਧਾਨ ਨੂੰ ਜਿਹੜਾ ਵਾ ਜਲਵਾਇਆ ਗਿਆ ਵਾ, ਤੇ ਉਹਦੀ ਅਸੀਂ ਕੜੀ ਨਿੰਦਾ ਕਰਦੇ ਹਾਂ ਤੇ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਉਹਦੀ ਨੱਥ ਪਾਈ ਜਾਵੇ ਤੇ ਉਹਨੂੰ NSA ਲਗਾ ਕੇ ਜਿਹੜੀ ਉਹ 'ਤੇ ਕਾਰਵਾਈ ਕੀਤੀ ਜਾਵੇ, ਤਾਂ ਕਿ ਸਮਾਜ ਨੂੰ ਦੁਬਾਰਾ ਜਿਹੜਾ ਬਾਬਾ ਸਾਹਿਬ ਦਾ ਜਿਹੜਾ ਅਪਮਾਨ ਸੀਗਾ ਉਹਨੂੰ ਪਤਾ ਲੱਗ ਸਕੇ, ਜਿਹੜਾ ਉਹਨੇ ਅਪਮਾਨ ਕੀਤਾ ਸੀ ਬਾਬਾ ਸਾਹਿਬ ਦਾ, ਉਹਨੂੰ ਆਪਣੀ ਜਿਹੜੀ ਸਜ਼ਾ ਵਾ ਉਹਨੂੰ ਮਿਲ ਸਕੇ। ਇੰਨਾ ਮੇਰਾ ਸਰਕਾਰ ਨੂੰ ਬੇਨਤੀ ਆ।
ਤੇ ਦੁਬਾਰਾ ਇਦਾਂ ਦਾ ਕੋਈ ਵੀ ਨਾ ਕਰ ਸਕੇ। ਜਿਹੜਾ ਇਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਾਂਡ ਹੋਇਆ, ਇਹ ਦੁਬਾਰਾ ਇਦਾਂ ਦੀ ਕਰਨ ਦੀ ਕੋਈ ਵੀ ਬੰਦਾ ਜੁਰਤ ਦੁਬਾਰਾ ਨਾ ਕਰ ਸਕੇ। ਤਾਂ ਇਹ ਸਭ ਸੋਚੀ ਸਮਝੀ ਸਾਜ਼ਿਸ਼ ਸੀਗੀ, ਤਾਂ ਕਿ ਇਹ ਜੇਕਰ ਇਹਦੇ ਤੇ NSA ਲਗਾਈ ਜਾਏਗੀ ਤਾਂ ਅੱਗੇ ਕੋਈ ਵੀ ਬੰਦਾ ਇਦਾਂ ਦਾ ਕੰਮ ਨਹੀਂ ਕਰੇਗਾ।
ਮੈਂ ਅਪੀਲ ਕਰਨਾ ਚਾਹੂੰਗਾ ਕਿ ਸਾਥੀਓ, ਕਿ ਇਹ ਜਿਹੜਾ ਕੰਮ ਆ, ਇਹਦੇ ਪਿੱਛੇ ਜਿਹਦਾ ਵੀ ਹੱਥ ਆ ਉਹਦਾ ਪਰਦਾ ਸਾਫ਼ ਕਰਾਉਣਾ ਚਾਹੀਦਾ ਇਹਦਾ, ਤਾਂ ਕਿ ਸਮਾਜ ਨੂੰ ਪਤਾ ਲੱਗ ਸਕੇ ਕਿ ਇਹ ਸਮਾਜ ਨਾਲ ਜਿਹੜੀ ਘਿਨਾਉਣੀ ਹਰਕਤ ਕਿਹਨੇ ਕੀਤੀ ਆ। ਤੇ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਜਲਦ ਤੋਂ ਜਲਦ ਜਿਹੜੀ NSA ਲਗਾ ਕੇ ਜਿਹਨੇ ਵੀ ਇਹ ਕੰਮ ਕੀਤਾ ਉਹਦਾ ਪਰਦਾ ਫਾਸ਼ ਕੀਤਾ ਜਾਵੇ। ਸਮਾਜ ਦੇ ਜਿਹੜੇ ਸਾਥੀ ਆ ਉਹਨਾਂ ਨੂੰ ਨਿਆਂ ਜ਼ਰੂਰ ਮਿਲੂਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮੇਰਾ ਜੀ ਨੰਦਲਾਲ ਰਾਓ ਜੀ ਨਾਂ ਹੈਗਾ ਤੇ ਇਹ ਜਿਹੜੀ ਅੱਜ ਆਪਾਂ ਕਾਰਨਾਮੇ ਦੇਖ ਰਹੇ ਨੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋਇਆ, ਇਹ ਕਾਰਨਾਮਾ ਕੋਈ ਇੱਕ ਦਿਨ ਦਾ ਨਹੀਂ, 10 ਦਿਨ ਦਾ ਨਹੀਂ, ਇਹ 100 ਸਾਲ ਦੀ ਤਿਆਰੀਆਂ ਹੈਗੀਆਂ। ਪਿੱਛੇ ਜਿਹੜੀਆਂ ਸਰਕਾਰਾਂ ਸਾਡੀਆਂ ਸੈਂਟਰ ਦੇ ਵਿੱਚ ਬੈਠੀਆਂ, ਉਹਨਾਂ ਨੇ ਜਿਹੜੀ RSS ਹੈਗੀ ਆ ਉਹ 100 ਸਾਲ ਦੇ ਤਿਆਰੀਆਂ ਦੇ ਵਿੱਚ ਸੀਗੀ ਕਿ 2025 ਦੇ ਵਿੱਚ ਆਪਾਂ ਹਰ ਹਾਲ ਦੇ ਵਿੱਚ ਸੰਵਿਧਾਨ ਨੂੰ ਖਤਮ ਕਰਨ ਦੇ ਮੁਹਿੰਮ ਚਲਾਵਾਂ, ਖਤਮ ਕਰਾਂਗਾ। 400 ਪਾਰ ਦਾ ਇਹਨਾਂ ਨੇ ਨਾਰਾ ਲਾਇਆ ਸੀਗਾ ਕਿ ਅਸੀਂ 400 ਪਾਰ ਸਾਨੂੰ ਦੋ ਤੇ ਅਸੀਂ ਸੰਵਿਧਾਨ ਖਤਮ ਕਰਾਂਗਾ। ਖੁੱਲੇ ਮੰਚ ਤੇ ਇਹਨਾਂ ਨੇ ਐਲਾਨ ਕੀਤਾ ਸੀਗਾ। ਕਿਤੇ ਨਾ ਕਿਤੇ ਸਾਡੇ ਗ੍ਰਹਿ ਮੰਤਰੀ ਜੀ ਨੇ ਆਪਣਾ ਅਸਰ ਦਿਖਾਇਆ, ਬਾਬਾ ਸਾਹਿਬ ਦੇ ਉੱਤੇ ਅਪਮਾਨਜਨਕ ਲੋਕ ਸਭਾ ਦੇ ਵਿੱਚ ਉਹਨੇ ਸਪੀਚ ਦਿੱਤੀ ਆ। ਜਦ ਸੈਂਟਰ ਗਵਰਨਮੈਂਟ ਦੇ ਵਿੱਚੋਂ ਜਦੋਂ ਵਧਾਵਾ ਵੱਧਦਾ ਹੈ ਤੇ ਇਹ ਜਿਹੜੇ ਛੋਟੇ ਛੋਟੇ ਨੁਮਾਇੰਦੇ ਜਿਹੜੇ ਅੱਜ ਇਹ ਤੁਹਾਨੂੰ ਦੇਖਣ ਨੂੰ ਮਿਲਦੇ, ਇਹ ਕਿਤੇ ਇਹ ਪੰਜਾਬ ਦੀ ਗੱਲ ਨਹੀਂ ਹੈ। ਹਾਲੇ ਸਾਡੇ ਉੱਤਰ ਪ੍ਰਦੇਸ਼ ਦੇ ਵਿੱਚ ਹਫ਼ਤਾ ਪਹਿਲਾਂ ਮੂਰਤੀ ਤੋੜੀ ਗਈ ਬਾਬਾ ਸਾਹਿਬ ਦੀ, ਤੇ ਸੋ ਕਿਤੇ ਨਾ ਕਿਤੇ ਇਹ ਮਨੂਵਾਦ ਔਰ RSS ਦੀ ਚਾਲ ਹੈਗੀ ਆ, ਜਿਹੜੇ ਉਹ ਤਿਆਰ ਕਰਕੇ ਉਹ ਸਾਰੇ ਯੂਥ ਨੂੰ ਬਲਗਲਾ ਕੇ ਇਸ ਕਾਰਨਾਮੇ ਵਾਸਤੇ ਭੇਜਦੀ ਆ। ਇਹ ਕੋਈ ਅੱਜ ਦੀ ਗੱਲ ਨਹੀਂ ਹੈ। ਜੇ ਭਾਰਤ ਦਾ ਸੰਵਿਧਾਨ ਇਹਨਾਂ ਨੂੰ ਹਜਮ ਨਹੀਂ ਹੋ ਰਿਹਾ, ਨਾ ਕਰਨ, ਸਾਨੂੰ ਕੋਈ ਮਨਜ਼ੂਰ ਨਹੀਂ, ਪਰ ਇਹ ਗੱਲ ਯਾਦ ਰੱਖਣ ਕਿ ਅਸੀਂ ਉਸ ਸਮਾਜ ਤੋਂ ਬਿਲੋਂਗ ਕਰਦੇ ਨੇ ਜਿਹਨੇ 1818 ਪਹਿਲੀ ਜਨਵਰੀ ਭੀਮਾ ਕੋਰੇਗਾਂਵ ਦੇ ਵਿੱਚ ਪੇਸ਼ਵਾ ਤੋਂ 500 ਮਹਾਰਾਂ ਨੇ 28,000 ਪੇਸ਼ਵਾ ਨੂੰ ਇੱਕ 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 ਕਿਨਾਰੇ ਲਾਇਆ ਸੀਗਾ। ਸੋ ਸਾਡਾ ਸਬਰ ਦਾ ਬਾਣ ਨਾ ਤੋੜਨ। ਮੈਂ ਇਹੀ ਉਮੀਦ ਕਰਾਂਗਾ ਵੀ ਪੂਰੇ ਦੇਸ਼ ਵਾਸੀਆਂ ਨੂੰ ਕਿ ਇਹ ਭਾਰਤ ਦੇ ਸੰਵਿਧਾਨ ਵੱਲੋਂ ਆਪਣੇ ਹਰ ਬੱਚੇ ਨੂੰ ਬਤਾਉਣਾ ਚਾਹੀਦਾ। 26 ਜਨਵਰੀ ਨੂੰ ਬਾਬਾ ਸਾਹਿਬ ਦਾ ਸੰਵਿਧਾਨ ਲਾਗੂ ਹੋਇਆ ਸੀਗਾ। ਤੁਹਾਨੂੰ ਇੱਕ ਵੀ ਪ੍ਰੋਗਰਾਮ ਸ਼ਹਿਰ ਦੇ ਵਿੱਚ ਨਜ਼ਰ ਨਹੀਂ ਆਉਂਦੀ, ਚਾਹੇ ਉਹ ਬੀਜੇਪੀ ਸਰਕਾਰ ਹੋਵੇ, ਚਾਹੇ ਉਹ ਆਮ ਆਦਮੀ ਸਰਕਾਰ ਹੋਵੇ, ਇੱਕੋ ਹੀ ਥਾਲੀ ਦੇ ਚੱਟੇ ਬੱਟੇ ਹੈਗੇ ਨੇ। ਇਹ ਸਾਨੂੰ ਟੈਸਟ ਕਰਦੇ ਆ, ਟੈਸਟ ਪੈਨ ਲਗਾ ਕੇ ਵੀ ਕਿੰਨੇ ਕਰੰਟ ਇਹਨਾਂ ਦੇ ਵਿੱਚ ਆ ਰਿਹਾ ਜਾਂ ਨਹੀਂ ਆ ਰਿਹਾ। ਮੈਂ ਇੰਨੇ ਹੀ ਵਿਰਾਮ ਨਾਲ ਸਭੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।
ਬਿਲਕੁਲ, ਪਿਛਲੇ ਦਿਨੀ ਤੁਸੀਂ ਦੇਖਿਆ 26 ਜਨਵਰੀ, ਜਿਸ ਦਿਨ ਭਾਰਤ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਉਸ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਸ਼ਰਾਰਤੀ ਵਿਅਕਤੀ ਦੁਆਰਾ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਜਿਹੜੇ ਬੁੱਤ ਦਾ ਅਪਮਾਨ ਕੀਤਾ ਗਿਆ, ਉਹਨਾਂ ਦੀ ਮੂਰਤੀ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਵਿਰੋਧ ਦੇ ਵਿੱਚ ਸਮੂਹ ਦਲਿਤ ਸਮਾਜ ਜਿਹੜਾ ਸੜਕਾਂ ਤੇ ਉਤਰਿਆ ਔਰ ਅੱਜ ਲੁਧਿਆਣਾ ਬੰਦ ਦੀ ਕਾਲ ਹੈ। ਇਹ ਕੁਝ ਸ਼ਰਾਰਤੀ ਐਸੀ ਤਾਕਤਾਂ ਨੇ ਜਿਹੜੇ ਭਾਰਤ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਔਰ ਮੈਂ ਆਪ ਜੀ ਦੇ ਚੈਨਲ ਰਾਹੀਂ ਸਾਰੇ ਹੀ ਵਪਾਰੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਆਪਣੀਆਂ ਦੁਕਾਨਾਂ ਬੰਦ ਕਰਕੇ ਲੁਧਿਆਣਾ ਬੰਦ ਦਾ ਸਮਰਥਨ ਕੀਤਾ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ 100% ਭਾਰਤ ਦੇ ਲੋਕ ਕਿਤੇ ਨਾ ਕਿਤੇ ਭਾਰਤ ਦੇ ਸੰਵਿਧਾਨ ਦੇ ਨਾਲ ਜੁੜੇ ਹੋਏ ਨੇ, ਭਾਰਤ ਦੇ ਸੰਵਿਧਾਨ ਦਾ ਲਾਹਾ ਲੈਂਦੇ ਨੇ। ਅੱਜ ਜੇਕਰ ਜਿਹੜੇ ਇਹ ਵਪਾਰੀ ਭਰਾ ਹੈ, ਇਹ ਬੈਂਕਾਂ 'ਚ ਪੈਸੇ ਜਮ੍ਹਾਂ ਕਰਾਉਂਦੇ ਜਾਂ ਪੈਸੇ ਦਾ ਲੈਣ ਦੇਣ ਕਰਦੇ ਆ, ਉਹ RBI, Reserve Bank of India ਦੀ ਸਥਾਪਨਾ ਵੀ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਕੀਤੀ, ਉਹ ਭਾਰਤੀ ਸੰਵਿਧਾਨ ਦੇ ਵਿੱਚ ਹੈ। ਸੋ ਕਿਤੇ ਨਾ ਕਿਤੇ ਸਾਰੇ ਹੀ ਲੋਕ ਭਾਰਤ ਦੇ ਸੰਵਿਧਾਨ ਨਾਲ ਜੁੜੇ ਹੋਏ ਨੇ ਔਰ 140 ਕਰੋੜ ਜਿਹੜੇ ਲੋਕ ਹੈ, ਉਹ ਅੱਜ ਦੇਸ਼ ਦੀ ਸੜਕਾਂ ਤੇ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਸਾਹਿਬ ਕਿਸੇ ਇੱਕ ਜਾਤੀ ਦੇ ਨਹੀਂ ਹੈ, ਕਿਸੇ ਇੱਕ ਧਰਮ ਦੇ ਨਹੀਂ ਹੈ। ਬਾਬਾ ਸਾਹਿਬ ਅੰਬੇਡਕਰ ਸਾਹਿਬ ਸਾਰਿਆਂ ਦੇ ਨੇ ਔਰ ਸਾਰੇ ਦੇਸ਼ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਅੱਜ ਅਗਰ ਕੋਈ ਕੌਂਸਲਰ, ਚਾਹੇ ਉਹ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਦਾ ਹੈ, ਉਹ ਬਣਦਾ ਹੈ ਤਾਂ ਉਹ ਭਾਰਤੀ ਸੰਵਿਧਾਨ ਦੇ ਅਕੋਰਡਿੰਗ ਬਣਦਾ ਹੈ। ਅਗਰ ਕੋਈ ਐਮਐਲਏ ਬਣਦਾ, ਕੋਈ ਮੰਤਰੀ ਬਣਦਾ, ਕੋਈ ਪ੍ਰਾਈਮ ਮਿਨਿਸਟਰ ਬਣਦਾ, ਮੁੱਖ ਮੰਤਰੀ ਬਣਦਾ ਹੈ, ਕੋਈ ਵੀ ਚੀਜ਼ ਹੈ, ਉਹ ਭਾਰਤ ਦੇ ਸੰਵਿਧਾਨ ਦੇ ਕਰਕੇ ਬਣਦੀ ਹੈ। ਭਾਰਤ ਦਾ ਸੰਵਿਧਾਨ ਸਾਰਿਆਂ ਦੇ ਲਈ ਇਹ ਬਰਾਬਰ ਹੈ ਔਰ ਸਾਨੂੰ ਸਮਾਨਤਾ ਦਾ ਹੱਕ ਦਿੰਦਾ ਹੈ। ਔਰ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ ਕਿ 26 ਜਨਵਰੀ ਦਾ ਦਿਨ, ਜਿਸ ਦਿਨ ਪੂਰੇ ਦੇਸ਼ ਦੇ ਵਿੱਚ ਹਾਈ ਅਲਰਟ ਹੁੰਦਾ ਹੈ, ਉਸ ਦੇ ਬਾਵਜੂਦ ਵੀ ਉਹ ਬੰਦਾ ਪੌੜੀ ਚੜ੍ਹ ਕੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਬੁੱਤ ਤੋੜਦਾ, ਬਹੁਤ ਮਾੜੀ ਗੱਲ ਹੈ। ਹਾਈ ਅਲਰਟ ਹੋਣ ਦੇ ਬਾਵਜੂਦ ਵੀ। ਔਰ ਪ੍ਰੈਸ ਮੀਡੀਆ ਰਾਹੀਂ ਸਾਨੂੰ ਪਤਾ ਲੱਗਿਆ ਕਿ ਉਹਨੂੰ ਕਹਿ ਰਹੇ ਕਿ ਉਹ ਮੰਦਬੁੱਧੀ ਹੈ। ਅਗਰ ਉਹ ਉੱਪਰ ਖੜ੍ਹ ਕੇ ਆਪਣੇ ਆਪ ਨੂੰ ਅੱਗ ਲਾ ਲੈਂਦਾ, ਫਿਰ ਅਸੀਂ ਸੋਚਦੇ ਸ਼ਾਇਦ ਉਹ ਮੰਦਬੁੱਧੀ ਹੈ। ਲੇਕਿਨ 26 ਜਨਵਰੀ, ਉਹ ਬੰਦੇ ਨੂੰ ਕਿੱਦਾਂ ਪਤਾ 26 ਜਨਵਰੀ ਹੈ, ਦੇਸ਼ ਦਾ ਸੰਵਿਧਾਨ ਅੱਜ ਦੇ ਦਿਨ ਲਿਖਿਆ ਗਿਆ? ਉਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੈ। ਸਾਡੀ ਇਹ ਮੰਗ ਹੈ ਕਿ ਉਸ ਵਿਅਕਤੀ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਜਾਵੇ ਤੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ, ਕਿਉਂਕਿ ਪੁਲਿਸ ਨੇ ਜਿਹੜਾ ਪਰਚਾ ਦਰਜ ਕੀਤਾ, ਉਹ ਨਾਰਮਲੀ ਧਾਰਾਵਾਂ ਲਾ ਕੇ ਉਹਨੂੰ ਮਤਲਬ ਮਾਫ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਨੂੰ ਐਸਸੀ ਸਮਾਜ ਬਰਦਾਸ਼ਤ ਨਹੀਂ ਕਰੇਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਲੁਧਿਆਣਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।